ਮੈਂ ਸਰਪੰਚ ਮੋਹਰ ਸਿੰਘ ਜਿਉਣਪੁਰਾ, ਨਗਰ ਕੌਂਸਲ ਦੇ ਪ੍ਰਧਾਨ ਨੂੰ ਘੱਟੋ ਘੱਟ ਮਿਲ ਕੇ 10 ਵਾਰੀ, PWD ਦੇ ਐਕਸੀਅਨ ਨੂੰ, ਚੀਫ ਇੰਜੀਨੀਅਰ ਨੂੰ ਚਿੱਠੀਆਂ, ਮੁੱਖ ਮੰਤਰੀ ਨੂੰ ਚਿੱਠੀਆਂ, ਮਹੱਲੇ ਵਾਲਿਆਂ ਨੂੰ ਤਰਲਾ ਮਿੰਨਤ ਕੀਤਾ, ਪਰ ਇਹ ਲੋਕ ਗੁੰਡਾਗਰਦੀ ਤੋਂ ਨਹੀਂ ਹਟਦੇ, ਪਾਣੀ ਛੱਡਣੋਂ ਨਹੀਂ ਹਟਦੇ। ਸਾਡੇ ਰਾਹ ਦਾ ਨਾਸ ਕਰਤਾ, ਜੋ ਕਿ ਇੱਥੇ ਖੂਹ ਬਣਿਆ ਹੋਇਆ ਹੈ। ਸਵੇਰੇ ਸਬਜ਼ੀਆਂ ਲੈ ਕੇ ਜਾਣ ਵਾਲੇ ਲੋਕ ਜਾਂ ਜਿਹੜੇ ਸਾਡੇ ਰਿਸ਼ਤੇਦਾਰ ਆਉਂਦੇ ਨੇ ਉਹ, ਜਾਂ ਸਾਡੀਆਂ ਹੁਣ ਜਿਹੜੀਆਂ ਟਰਾਲੀਆਂ ਨੇ, ਸਕੂਲ ਵਾਲੇ ਬੱਚੇ ਸਾਡੇ ਸਾਰੇ ਪਰੇਸ਼ਾਨ ਹੁੰਦੇ ਨੇ। ਇਸ ਲਈ ਅਸੀਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਹਾਂ ਕਿ ਇਹਦੇ ਵੱਲ ਧਿਆਨ ਦੇ ਕੇ ਇਹਨੂੰ ਤੁਰੰਤ ਜਿਹੜਾ ਪਾਣੀ ਨੂੰ ਬੰਦ ਕਰਾਇਆ ਜਾਵੇ ਔਰ ਜਿਹੜਾ ਇਹ ਛੱਪੜ ਹੈ ਇਹਨੂੰ ਬੰਦ ਕਰਾ ਕੇ ਸਾਡੀ ਜਿਹੜੀ ਸੜਕ ਹੈ ਉਹ ਚੱਲਦੀ ਕੀਤੀ ਜਾਵੇ, ਤਾਂ ਜੋ ਕਣਕ ਹੈ, ਸਾਡਾ ਸੀਜ਼ਨ ਚੱਲਦਾ, ਆਸਾਨੀ ਨਾਲ ਇੱਥੋਂ ਲੰਘ ਸਕੀਏ।
ਜਿੱਦਣ ਦਾ ਮਹੱਲਾ ਬਣਿਆ ਉਦਣ ਦੀ ਹੈ। ਬਾਕੀ ਮਤਲਬ ਪੈਂਦਾ ਸੀਗਾ, ਕੱਚੀਆਂ ਨਾਲੀਆਂ ਸੀਗੀਆਂ, ਪਰਾਂ ਖਪਤ ਪਹੁੰਚ ਜਾਂਦਾ ਸੀਗਾ ਪਾਣੀ। ਨਗਰ ਕੌਂਸਲ ਨੇ ਆਹ ਪੱਕੀਆਂ ਨਾਲੀਆਂ ਕਰਕੇ ਹੋਰ ਸਿਆਪਾ ਕਰਤਾ। ਆਹ ਸਾਰਾ ਪਾਣੀ ਸੜਕ ਤੇ ਆਉਂਦਾ ਜੀ। ਆਹ ਧੀਆਂ ਭੈਣਾਂ ਆਪਣੀਆਂ ਲੰਘਦੀਆਂ ਨੇ ਤੇ ਸਕੂਟਰੀਆਂ ਤੇ, ਤਿੰਨ ਚਾਰ ਸਾਹਮਣੇ ਤਾਂ ਮੇਰੇ ਕੱਲ੍ਹ ਡਿੱਗੀਆਂ ਨੇ। ਹੈਂ, ਸਾਡੀ ਤਾਂ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਬਈ ਇਸ ਦਾ ਕੋਈ ਹੱਲ ਕਰਿਆ ਜਾਵੇ ਤੇ ਸੀਵਰੇਜ ਨਹੀਂ ਪੈਂਦਾ ਤਾਂ ਉੱਥੇ ਖਾਲੀ ਥਾਂ ਤੇ ਟੋਏ ਪਟਾ ਕੇ ਮਤਲਬ ਪਾਣੀ ਸੜਕ ਤੋਂ ਆਉਣੋਂ ਬੰਦ ਕਰਿਆ ਜਾਵੇ। ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ।
ਇਹ ਪਿੰਡ ਦੇ ਸਰਪੰਚ ਸਾਹਿਬ ਇਹ ਦੋ ਚਾਰ ਵਾਰੀ ਸਾਡੇ ਜਿਹੜੇ ਹਲਕੇ ਦੇ MLA ਸਾਹਿਬ ਨੇ ਕੁਲਵੰਤ ਸਿੰਘ ਬਾਜੀਗਰ, ਇਹਨਾਂ ਦੇ ਕੋਲ ਕਈ ਵਾਰੀ ਜਾ ਕੇ ਕਹਿ ਚੁੱਕੇ ਨੇ ਵੀ ਤੁਸੀਂ ਇਹਦਾ ਕੋਈ ਹੱਲ ਕਰਾਓ, ਪਰ ਇਹ ਸਰਕਾਰਾਂ ਜਦ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਆਣ ਕੇ ਸਾਡੇ ਲੋਕਾਂ ਦੇ ਪੈਰਾਂ ਤੱਕ ਪੈਂਦੇ ਨੇ, ਪਰ ਹੁਣ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਮੈਂ ਸਰਕਾਰਾਂ ਨੂੰ ਇਹ ਬੇਨਤੀ ਕਰਦਾ, ਸਾਡੇ ਹਲਕੇ ਦੇ MLA ਸਾਹਿਬ ਨੂੰ ਬੇਨਤੀ ਕਰਦਾ ਕਿ ਕੱਲ੍ਹ ਨੂੰ ਜੇ ਵੋਟਾਂ ਪੈਣ ਵਾਸਤੇ ਤੁਸੀਂ ਇੱਥੇ ਵੋਟਾਂ ਪਵਾਉਣ ਵਾਸਤੇ ਆਓਗੇ, ਇਹ ਤੁਹਾਨੂੰ ਵੋਟਾਂ ਅਸੀਂ ਬਿਲਕੁਲ ਨਹੀਂ ਪਾਵਾਂਗੇ ਜਿੰਨਾ ਚਿਰ ਤੁਸੀਂ ਸਾਡੇ ਮਸਲੇ ਦਾ ਹੱਲ ਨਹੀਂ ਕਰਦੇ। ਜੇ ਸਾਡੇ ਕਿਸੇ ਬੱਚੇ ਦਾ, ਕਿਸੇ ਭੈਣ ਭਰਾ ਦਾ ਜਾਂ ਸਾਡੇ ਕਿਸੇ ਕਿਸਾਨ ਦਾ ਨੁਕਸਾਨ ਹੋ ਗਿਆ, ਇਹ ਸਾਡੇ MLA ਸਾਹਿਬ ਜ਼ਿੰਮੇਵਾਰ ਹੋਣਗੇ ਇਸ ਕੰਮ ਦੇ। ਹਾਂਜੀ ਹਾਂ, ਸਾਡੇ ਸਰਪੰਚ ਸਾਹਿਬ ਕਈ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੋਲ ਜਾ ਕੇ ਆਏ ਨੇ ਜੀ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਇਹ ਬਹੁਤ ਸਮੇਂ ਤੋਂ ਹੀ, ਘੱਟੋ ਘੱਟ 1.5-2 ਸਾਲ ਹੋ ਚੁੱਕੇ ਨੇ। ਇਹਨਾਂ ਅੱਗੇ ਅਸੀਂ ਘਰ ਵਾਲਿਆਂ ਅੱਗੇ ਵੀ ਹੱਥ ਪੱਲੇ ਜੋੜ ਚੁੱਕੇ ਹਾਂ, ਭਾਈ ਕਿਸੇ ਦਾ ਨੁਕਸਾਨ ਹੋ ਜਾਏਗਾ, ਤੁਸੀਂ ਇਹਨੂੰ ਪਾਣੀ ਨੂੰ ਬੰਦ ਕਰੋ, ਪਰ ਸਾਡੀ ਕੋਈ ਪ੍ਰਸ਼ਾਸਨ, ਸਾਡੀ ਕੋਈ ਘਰ ਵਾਲਾ, ਕੋਈ ਕਿਸ ਤਰ੍ਹਾਂ ਦਾ ਕੋਈ ਬੰਦਾ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹ ਸਾਡਾ ਕਿਸੇ ਦਾ ਨੁਕਸਾਨ ਹੋ ਗਿਆ ਤਾਂ ਸਰਕਾਰ ਦੇ ਜਿਹੜੇ ਮੁਲਾਜ਼ਮਾਂ ਦੀ ਇੱਥੇ ਡਿਊਟੀ ਹੈ ਜਾਂ ਕਿਸੇ ਦੀ ਸੜਕ ਤੇ PWD ਵਾਲਿਆਂ ਦੀ ਜਾਂ ਕਿਸੇ ਦੀ ਵੀ ਡਿਊਟੀ ਹੈ, ਨਗਰ ਕੌਂਸਲ ਵਾਲਿਆਂ ਦੀ, ਉਹਦੇ ਜ਼ਿੰਮੇਵਾਰ ਉਹ ਹੋਣਗੇ।